ਗੁਰੂ ਨਾਨਕ ਤੇਰੇ ਬਾਝੋਂ ਦਰਗਾਹ ਵਿੱਚ ਕੌਣ ਵਕੀਲ ਬਣੇ, ਦਰਗਾਹ ਵਿੱਚ ਕੌਣ ਵਕੀਲ ਬਣੇ। ਗੁਰੂ ਨਾਨਕ ਤੇਰੇ ਬਾਝੋਂ ਦਰਗਾਹ ਵਿੱਚ ਕੌਣ ਵਕੀਲ ਬਣੇ। ਊਚੇ ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ। ਕੌਣ ਜਾਣੇ ਗੁਣ ਤੇਰੇ, ਦਰਗਾਹ ਵਿੱਚ ਕੌਣ ਵਕੀਲ ਬਣੇ, ਦਰਗਾਹ ਵਿੱਚ ਕੌਣ ਵਕੀਲ ਬਣੇ। ਗੁਰੂ ਨਾਨਕ ਤੇਰੇ ਬਾਝੋਂ ਦਰਗਾਹ ਵਿੱਚ ਕੌਣ ਵਕੀਲ ਬਣੇ, ਦਰਗਾਹ ਵਿੱਚ ਕੌਣ ਵਕੀਲ ਬਣੇ। ਗਾਵਤੇ ਉਧਰੇ ਸੰਤ ਵੀ ਉਧਰੇ, ਗਾਵਤੇ ਉਧਰੇ ਸੰਤ ਵੀ ਉਧਰੇ। ਬਿਨਸੇ ਪਾਪ ਘਨੇਰੇ, ਦਰਗਾਹ ਵਿੱਚ ਕੌਣ ਵਕੀਲ ਬਣੇ, ਦਰਗਾਹ ਵਿੱਚ ਕੌਣ ਵਕੀਲ ਬਣੇ। ਗੁਰੂ ਨਾਨਕ ਤੇਰੇ ਬਾਝੋਂ ਦਰਗਾਹ ਵਿੱਚ ਕੌਣ ਵਕੀਲ ਬਣੇ, ਦਰਗਾਹ ਵਿੱਚ ਕੌਣ ਵਕੀਲ ਬਣੇ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਪਾਹਨ ਪਾਰ ਉਤਾਰੇ, ਦਰਗਾਹ ਵਿੱਚ ਕੌਣ ਵਕੀਲ ਬਣੇ, ਦਰਗਾਹ ਵਿੱਚ ਕੌਣ ਵਕੀਲ ਬਣੇ। ਗੁਰੂ ਨਾਨਕ ਤੇਰੇ ਬਾਝੋਂ ਦਰਗਾਹ ਵਿੱਚ ਕੌਣ ਵਕੀਲ ਬਣੇ, ਦਰਗਾਹ ਵਿੱਚ ਕੌਣ ਵਕੀਲ ਬਣੇ। ਨਾਨਕ ਦਾਸ ਤੇਰੀ ਸਰਨਾਈ, ਨਾਨਕ ਦਾਸ ਤੇਰੀ ਸਰਨਾਈ। ਸਦਾ ਸਦਾ ਬਲਿਹਾਰੇ, ਦਰਗਾਹ ਵਿੱਚ ਕੌਣ ਵਕੀਲ ਬਣੇ, ਦਰਗਾਹ ਵਿੱਚ ਕੌਣ ਵਕੀਲ ਬਣੇ। ਗੁਰੂ ਨਾਨਕ ਤੇਰੇ ਬਾਝੋਂ ਦਰਗਾਹ ਵਿੱਚ ਕੌਣ ਵਕੀਲ ਬਣੇ, ਦਰਗਾਹ ਵਿੱਚ ਕੌਣ ਵਕੀਲ ਬਣੇ। ਗੁਰੂ ਨਾਨਕ ਤੇਰੇ ਬਾਝੋਂ ਦਰਗਾਹ ਵਿੱਚ ਕੌਣ ਵਕੀਲ ਬਣੇ, ਦਰਗਾਹ ਵਿੱਚ ਕੌਣ ਵਕੀਲ ਬਣੇ।